ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Mandeep Kaur, ਮੈਂ ਸਵਾਗਤ ਕਰਦੀ ਹਾਂ ਆਪਣੇ ਚੈਨਲ ਵਿੱਚ ਤੁਹਾਡਾ। ਮੈਂ ਉਮੀਦ ਕਰਦੀ ਤੁਸੀਂ ਸਾਰੇ ਜਣੇ ਸਵਸਥ ਹੋਗੇ ਤੇ ਮਸਤ ਹੋਗੇ। ਤੇ ਕੀ ਦੰਦ ਖਿਲਾਰਨ ਡਿਆ ਗੰਦਿਆ? ਮੈਂ ਆ ਗਈ ਆ ਮੰਮੀ ਘਰ। ਹੈ ਦੰਦ ਖੜਾ ਗਿਆ। ਖੋਆ ਬਣ ਡਿਆ। ਤਿਤਲੀ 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 ਆਈ ਨੀ ਤਿਤਲੀ।
ਕਹਿੰਦਾ ਜਦੋਂ ਮੈਂ ਆਉਂਦਾ ਉਦੋਂ ਹੀ ਬਣਾ ਦੇ ਪਿੰਡੀ ਮੇਰੇ।
ਆਹੋ, ਖੋਆ ਮਾਰਨ ਦੇ।
ਮੈਂ ਖੋਆ ਮਾਰ ਲਈਏ।
ਮੈਂ ਬੜਾ ਰੌਲਾ ਪੈ ਰਿਹਾ, ਪਤਾ ਨੀ ਕੌਣ ਹੈ, ਮੈਂ ਵੀ ਹਿੱਸਾ ਲੈ ਆਵਾਂ।
ਇਹੋ ਹੀ ਗਾ, ਇੱਕ ਦਿਨ ਇੱਥੇ ਡਿੱਗ ਗਿਆ।
ਰਾਜੂ ਨੂੰ ਦਈ ਕੇ
ਆਹ ਉੱਥੇ ਡਿੱਗ ਗਿਆ ਇੱਕ ਉਹ ਸਰੀਆ ਕਰਦੇ ਕੜਾਮ ਕਰਕੇ ਪੁੱਠੇ ਏਦਾਂ ਡਿੱਗ ਗਿਆ।
ਰਾਜੂ ਨੂੰ ਦਈ।
ਮੈਂ ਇਹ ਭਾਂਡੇ ਸਾਫ਼ ਕਰਨੀ ਆ, ਮੈਂ ਤਾਂ ਹੱਸ ਹੱਸ ਕਿਤੇ ਲੋਟ ਪੋਟ ਹੋ ਗਈ।
ਉਹਨਾਂ ਆਂਦੇ ਉਹ ਕੰਮ ਕਰਨ ਡਏ ਤੂੰ। ਅਜੇ ਜਿੱਦਣ ਕਿਤੇ ਇੱਥੇ ਤਿਲਕ ਕੇ ਡਿੱਗਾ ਫੇਰ ਪਤਾ ਲੱਗਣਾ।
ਲੈ ਲੈ, ਕੀ ਨਖਰੇ ਕਰਦੀ ਨੀ ਭੁੰਡੀਏ ਜੀ।
ਉਹ ਨਾ ਗਾਣਾ ਹੀ ਮੈਂ ਵੀਡੀਓ ਬਣਾਉਣੀ ਸੀ, ਉਹਦੇ ਮਰ ਜਾਣੀ, ਉਹਦੇ ਦੰਦ ਨਿਕਲੇ ਨਹੀਂ ਅਜੇ।
ਨੀ ਆਈ ਨੀ ਮਾਂ ਚਿਕੜੀ ਜਾਈ ਨੀ ਕੁਕੜੀ।
ਐਡੀ ਅੰਤਰੀ ਕੁੜੀ ਹੈ। ਇਹ ਕੌਣ ਆ ਗਿਆ?
ਕਿਰਨ ਆਈ।
ਚੱਲ ਟਾਈਮ ਹੋ ਜਾਂਦਾ ਹੈ। 2:30 ਵੱਜ ਗਏ।
2:36 ਹੋ ਗਏ ਹੁਣ ਤੇ।
ਹਾਂ, 36 ਹੋ ਗਈ।
ਆ ਮੇਰੇ ਉਦਣ ਮਹਿੰਦੀ ਹੋਈ ਨਾ ਰਿਐਕਸ਼ਨ ਆ ਸਾਰੇ ਹੱਥ ਨੂੰ।
ਆ ਗਈ ਕਿਰਨ ਆ ਸਿੱਧੀ।
ਕਿਰਨ ਤੇ ਆਈ ਆ, ਅੱਗੇ ਦੀ ਆਈ, ਕੱਪੜੇ ਨੀ ਲਾਉਣ ਦੀ।
ਅੱਛਾ। ਉਹ
ਹਾਂਜੀ, ਜੀ ਨੀ ਲੱਗਾ, ਨਾਤੀ ਨੀ ਆ, ਮੇਰੇ ਮਗਰ ਆ ਗਈ ਆ। ਲਸਣ ਲੁਸਣ ਛਿੱਲੀਏ, ਸਾਗ ਨੂੰ ਤੜਕਾ ਲਾਉਣਾ।
ਨਾ ਕਰ।
ਲਿਆ ਤੈਨੂੰ ਮੈਂ ਪਾ ਕੇ ਆਵਾਂ ਕੀ।
ਆਓ।
ਆਨੇ ਨਾ ਆਈ ਆਈਫੋਨ।
ਉਧਰ ਵੇਖ ਉਧਰ।
ਆਨੇ ਨੀ ਕੀ ਚੱਕਰ ਆ, ਰੋਜ਼ ਵੀਡੀਓ ਬਣਾਉਂਦੀਆਂ ਰਹਿੰਦੀਆਂ, ਵੀਡੀਓ ਬਣਾਉਂਦੀਆਂ ਰਹਿੰਦੀਆਂ। ਆਈ ਨੈਤ ਆਈ, ਆਈ ਨੈਤ।
ਚੱਲ ਅਸੀਂ ਭਾਂਡੇ ਵੇਖਣ।
ਆਹੋ, ਇਹ ਨਾ ਸਰੀਰ ਸ਼ਰੂਰ ਜੇ ਇੱਕੋ ਜਿਹੇ ਆ, ਅੰਗ ਲੱਗਦਾ।
ਹੁਣ ਕਰਦੀ ਇੱਥੇ ਸਮਾਪਤ।
ਇਹ ਕਿੱਥੇ ਫੋਟੋ ਤੇ ਮੈਂ ਬੱਲਾ ਵਾ।
ਬੜਾ ਇਹਦੀ ਮੈਂ ਨਿੱਕੇ ਹੁੰਦੇ ਦੀ ਫੋਟੋ ਵੇਖੀ ਹੁੰਦੀ ਨਾ, ਦਿਲਸ਼ੇਰ। ਹਾਂ, ਹਨਾ ਮੰਮੀ?
ਆਹੋ, ਨਿੱਕੇ ਹੁੰਦੇ ਬਣਾਉਂਦੇ।
ਤਿੰਨੇ ਤਿੰਨੇ ਜਾਣੇ ਉਹ ਜਿਹੜੇ ਤੁਸੀਂ ਤਿੰਨੇ ਜਾਣੇ ਹੀ ਆ। ਤੁਸੀਂ ਮੀਤੇ ਨੂੰ ਚੁੱਕਿਆ ਡੈਡੀ ਨੇ, ਤੁਸੀਂ ਧੰਨੇ ਨੂੰ ਚੁੱਕਿਆ ਤੇ ਬੜਾਈ ਨੂੰ ਲਾਗੇ ਖਿਲਾਰਿਆ ਨੇ ਦਿਲਸ਼ੇਰ।
ਮੈਂ ਵੀ ਤੈਨੂੰ ਚੁੱਕਿਆ ਤੇ ਡੈਡੀ ਤੈਨੇ ਤੈਨੂੰ ਚੁੱਕਿਆ।
ਆਹੋ ਆਹੋ, ਡੈਡੀ ਨੇ ਧੰਨੇ ਨੂੰ ਚੁੱਕਿਆ।
ਬੱਲੇ ਲਾਗੇ ਖਿਲਾਰਿਆ।
ਹਾਂ, ਐ ਲੱਗਣ ਡਿਆ ਜਿੱਦਾਂ ਦਿਲਸ਼ੇਰ ਖਲੋਤਾ ਹੁੰਦਾ, ਨਿਰਾ ਹੀ ਦਿਲਸ਼ੇਰ।
ਆਹ ਚਾਹ ਮੱਖੀਆਂ ਕਿਹਦੀਆਂ ਪੈ ਚੱਲੀਆਂ ਵਾ?
ਮੇਰੀ ਚਾਹ ਵਾ।
ਉਹ ਕਰਦੀ ਇਹ ਸਮਾਪਤ, ਫਿਰ ਮੈਂ ਇੱਥੇ ਕਹਿ ਦਾਂ।
ਆਹੋ, ਕਰਦੇ।
ਹੈਂ?
ਲਖਬੀਰ ਨੇ ਬਲੌਗ ਬਣਾ ਲਿਆ।
ਹਾਂ, ਮੈਂ ਠੀਕ ਨਹੀਂ ਠੀਕ ਤੇ ਕਰਕੇ ਮੈਂ ਮਸ਼ੀਨ ਤੇ ਬਹਿਣ ਨੂੰ ਜੀ ਕੀਤਾ। ਪਹਿਲੇ ਠੰਡ ਲੱਗਣ ਦੀ, ਫਿਰ ਮੈਂ ਇੱਥੇ।
ਲਓ ਜੀ, ਮੈਂ ਲਖਬੀਰ ਕੇ ਘਰ ਬੈਠੀ ਆ। ਇਹਨਾਂ ਦੀ ਸਬਜ਼ੀ ਨੂੰ ਮੈਂ ਤੜਕਾ ਲਾ ਕੇ ਦੇਣ ਡਈ ਆ। ਹਾਂ, ਮਸਾਲਾ ਭੁੱਜਣ ਡਿਆ ਵਾ। ਤੇ ਲਖਬੀਰ ਕਹਿੰਦੀ, ਦੀਦੀ ਅੱਜ ਸਬਜ਼ੀ ਨੂੰ ਤੜਕਾ ਤੂੰ ਲਾ ਦੇ, ਤਾਂ ਕਰਕੇ ਸਬਜ਼ੀ ਨੂੰ ਤੜਕਾ ਮੈਂ ਲਾਉਣ ਲੱਗ ਗਈ। ਹਜੇ ਮੈਂ ਆਪਣਾ ਸਾਗ ਨੂੰ ਤੜਕਣਾ ਵਾ ਜਾ ਕੇ ਘਰੋਂ, ਕਿਉਂਕਿ ਉਹ ਇਹ ਚਿਕਨ ਦਾ ਮਸਾਲਾ ਵਾ ਤੇ ਅਸੀਂ ਚਿਕਨ ਖਾਂਦੇ ਨਹੀਂਗੇ। ਤੇ ਇਹਨਾਂ ਦਾ ਆਹ ਭੁੱਜ ਕੇ ਮਸਾਲਾ ਤੇ ਮੈਂ ਫਿਰ ਚੱਲ ਜਾਣਾ ਆਪਣੇ ਘਰ। ਤੇ ਆ ਲਖਬੀਰ ਲਸਣ ਲੁਸਣ ਆਪਣਾ ਸਮਾਨ ਡਈ ਰੈਡੀ ਕਰਨ। ਤੇ ਆ ਇਹਨਾਂ ਨੇ ਬਣਾਈ ਆ ਆਲੂ ਬੈਂਗਣਾਂ ਦੀ ਸਬਜ਼ੀ ਰੱਖੀ ਆ, ਤਾਂ ਪਹਿਲਾਂ ਜ਼ਿਆਦਾ ਹੋਣੀ ਨਾ, ਹਿੱਲੀ ਨਹੀਂ ਹੋਣੀ। ਹੁਣ ਆ ਡਈ ਲਖਬੀਰ ਕੜਛੀ ਮਾਰਨ ਤੇ ਆਹ ਮਸਾਲਾ ਦੂਜਾ ਭੁੱਜਣ ਡਿਆ ਵਾ। ਲਓ ਜੀ, ਆ ਲਖਬੀਰ ਦੀ ਬਣ ਡੈ ਪਈ ਆ ਸਬਜ਼ੀ ਤੇ ਮੈਂ ਚੱਲਦੀ ਲਖਬੀਰ ਹੁਣ।
ਹਾਂ, ਚਲੋ ਠੀਕ ਆ।
ਚਲੋ ਜੀ, ਮੈਂ ਤੜਕਾ ਲਾਤਾ ਤੇ ਹੁਣ ਮੈਂ ਚੱਲਦੀ ਆਂ। ਕੀ ਕੁੱਟਣ ਡੇ ਮੰਮੀ? ਅੱਛਾ, ਚਲੋ ਜੀ, ਮੈਂ ਵੀ ਚੱਲਦੀ, ਮੈਂ ਸਾਗ ਨੂੰ ਤੜਕਾ ਲਾ ਲਾਂ। ਮੈਂ ਨਾ 2-2.5 ਘੰਟੇ ਲੱਗ ਗਏ ਇਹਨਾਂ ਦਾ ਚਿਕਨ ਬਣਾਉਣ ਲੱਗ ਗਈ ਸੀ ਮੈਂ। ਅਸੀਂ ਤੇ ਖਾਂਦੇ ਨਹੀਂ, ਚਲੋ ਵੈਸ਼ਨੂੰ ਆਪਾਂ ਤੇ। ਤੇ ਮੇਰੇ ਬੱਚੇ ਖਾ ਲੈਂਦੇ ਨੇ, ਹਸਬੈਂਡ ਵੀ ਖਾ ਲੈਂਦੇ, ਮੈਂ ਹੀ ਵੈਸ਼ਨੂੰ ਆ। ਤੇ ਇੱਥੇ ਮੈਂ ਕਿਰਨੋਂ ਨੂੰ ਲਾਇਆ ਲਸਣ ਛਿੱਲਣ, ਕਿਉਂਕਿ ਫਿਰ ਮੈਂ ਲੇਟ ਹੋ ਜਾਣਾ। ਇੱਕ ਪਾਸੇ ਲਾਈ ਆ ਅਸੀਂ ਮਸ਼ੀਨ ਤੇ ਆ ਮੇਰੀ ਧੀ ਡਈ ਆ ਲਸਣ ਛਿੱਲਣ।
ਤੇ ਮੁੜ ਕੇ
ਕਿਰਨਪ੍ਰੀਤ, ਉਹ ਬਸ ਕਰ, ਇੰਨਾ ਕੁ ਕੁਛ ਆ ਹੋ ਗਿਆ ਹਨਾ, ਕੁਛ ਆ ਵਾ, ਕੁਛ ਆ ਵਾ, ਤੇ ਦੋਵੇਂ ਭੈਣਾਂ ਡਈਆਂ ਵਾ। ਇਹ ਹੈਂ?
ਆਹ ਛਿੱਲ ਲਈ ਆ ਨਾ ਆਹ ਵਾਲੀ।
ਆਹੋ, ਇੰਨੇ ਕੁ ਛਿੱਲ ਲਓ। ਤੇ ਇੱਕ ਪਾਸੇ ਆਪਾਂ ਮਸ਼ੀਨ ਵੀ ਲਾਈ ਆ। ਮੈਨੂੰ ਉੱਧਰ ਨਾ ਟਾਈਮ ਬੜਾ ਲੱਗ ਗਿਆ ਕਿ ਮੈਂ ਉਹ ਬਣਾਉਣ ਲੱਗ ਗਈ ਉਹਨਾਂ ਦੀ ਸਬਜ਼ੀ, ਤੇ ਉਹ ਕਹਿੰਦੀ ਲਖਵੀਰ ਦੀਦੀ ਤੂੰ ਬਣਾ ਦੀ। ਮੈਂ ਕਿਹਾ ਚਲੋ ਮੈਂ ਹੀ ਬਣਾ ਦੀ। ਮੈਂ ਖਾਧਾ ਨਹੀਂ ਕਦੀ ਤੇ ਮੈਨੂੰ ਟੇਸਟ ਟੂਸਟ ਦਾ ਪਤਾ ਨਹੀਂ। ਚਲੋ ਜਿੱਦਾਂ ਦੂਜੀਆਂ ਸਬਜ਼ੀਆਂ ਨੂੰ ਆਪਾਂ ਤੜਕੇ ਭੁੰਨ ਭੁੰਨ ਕੇ ਲਾਈਦਾ, ਇੱਦਾਂ ਹੀ ਮੈਂ ਲਾ ਦਿੱਤਾ ਵਾ ਤੇ ਆਪੇ ਹੁਣ ਉਹਨੇ ਚੈੱਕ ਕਰ ਲੈਣਾ। ਤੇ ਇੱਥੇ ਮੇਰੇ ਘਰ ਦੇ ਕੰਮ ਸਾਰੇ ਹੋਏ ਨੇ। ਆ ਵੇਖੋ, ਮੇਰਾ ਕਿਚਨ ਕਲੀਨ ਹੈ ਹਮੇਸ਼ਾ ਵਾਂਗੂ। ਤੇ ਦਹੀਂ ਖੱਟਾ ਲਾਉਣ ਵਾਸਤੇ ਰੱਖਿਆ, ਮਤਲਬ ਖੱਟਾ ਲੱਗਾ ਵਾ, ਬਣ ਗਿਆ ਹੋਣਾ ਵਾ, ਤੇ ਕਿਉਂਕਿ ਮੈਂ ਦਿਨੇ ਹੀ ਲਾਉਂਦੀ ਆ। ਆਹ ਮੈਂ ਦੁੱਧ ਰਿੜਕ ਲਿਆ ਵਾ, ਦੁਪਹਿਰੇ ਰਿੜਕਿਆ ਵਾ, ਤੇ ਮੱਖਣੀ ਵਗੈਰਾ ਕੱਢ ਕੇ ਫਰਿੱਜ 'ਚ ਰੱਖ ਲਈ ਤੇ ਢੱਕਤੀ ਲੱਸੀ। ਇਹ ਨਾ ਬੰਬੀ ਚੱਲੂਗੀ ਨਾ ਸਾਡੀ ਤੇ ਖਾਲ 'ਚ ਫਿਰ ਆਪਾਂ ਰੋੜ ਦਾਂਗੇ। ਤੇ ਚਲੋ ਫਿਰ ਸਾਗ ਦੇ ਨਾਲ ਮਿਲਦੇ ਆ ਤੁਹਾਨੂੰ ਤੜਕਾ ਲਾਉਂਦੇ। ਲਓ ਜੀ, ਆ ਗਈ ਆ ਮੈਂ ਕਿਚਨ ਵਿੱਚ ਤੇ ਤੜਕੇ ਦੀ ਮੈਂ ਕਰ ਲਈ ਆ ਤਿਆਰੀ ਸਾਗ ਵਾਸਤੇ। ਤੇ ਆਹ ਵਾ ਜੀ ਆਪਣਾ ਸਾਗ। ਤੇ ਰਾਤ ਸਾਗ ਵੈਸੇ ਮੈਂ ਕੱਲ੍ਹ ਬਣਾਇਆ, ਪਰ ਅਸੀਂ ਖਾਧਾ ਨਹੀਂ ਹੈਗਾ, ਇਦਾਂ ਹੀ ਮੈਂ ਫਰਿੱਜ 'ਚ ਰੱਖ ਲਿਆ ਸੀ। ਆਹ ਮੇਰਾ ਤੇਲ ਸੜ ਗਿਆ ਵਾ ਤੇ ਆਹ ਵਾ ਆਪਣਾ ਲਸਣ, ਅਦਰਕ ਸਾਡੇ ਇੰਨਾ ਹੀ ਥੋੜ੍ਹਾ ਵਾ ਵੈਸੇ ਨਾ ਅਦਰਕ। ਤੇ ਆਹ ਵਾ ਜੀ ਪਿਆਜ਼ ਤੇ ਆਹ ਹਰੀਆਂ ਮਿਰਚਾਂ ਕਰ ਲਈਆਂ ਵਾ। ਤੇ ਇਹਦੇ ਵਿੱਚ ਮੈਂ ਲਾਉਂਗੀ ਜੀਰੇ ਦਾ ਤੜਕਾ। ਮਸਾਲੇ ਨਾ ਸਾਡੇ ਪਾਉਣ ਵਾਲੇ ਆ ਵਿੱਚ, ਹਨਾ। ਇਹਦੇ ਵਿੱਚ ਮੈਂ ਲਾਉਂਗੀ ਜੀਰੇ ਦਾ ਤੜਕਾ। 1.5 ਚਮਚਾ ਮੈਂ ਪਾ ਲਿਆ ਵਾ ਜੀ ਜੀਰੇ ਦਾ। ਜੀਰਾ ਹੁਣ ਬਰਾਊਨ ਹੋ ਜਾਊਗਾ ਨਾ, ਫਿਰ ਆਪਾਂ ਪਾਵਾਂਗੇ ਜੀ ਲਸਣ। ਲਓ ਜੀ, ਆਹ ਵਾ ਆਪਣਾ ਲਸਣ। ਲਸਣ ਆਪਾਂ ਪੂਰਾ ਐ ਬਰਾਊਨ ਹੋ ਜਾਊਗਾ ਜਦੋਂ ਉਦੋਂ, ਕਿਉਂਕਿ ਮੈਨੂੰ ਨਾ ਪਰਸਨਲੀ ਵੀ ਲਸਣ ਕੱਚਾ ਪਸੰਦ ਨਹੀਂ ਆ ਬਿਲਕੁਲ ਵੀ। ਤੇ ਭੁੱਜ ਲੈਣ ਦਿੰਦੇ ਆ, ਫਿਰ ਵਿਖਾਉਂਦੇ ਤੁਹਾਨੂੰ। ਲਓ ਜੀ, ਮੈਂ ਲਸਣ ਭੁੰਨਣਾ ਸ਼ੁਰੂ ਕਰਤਾ ਵਾ ਤੇ ਕਿਰਨ ਬੈਠੀ ਸਲੈਬ ਤੇ ਚੜ੍ਹ ਕੇ ਮੇਰੇ ਲਾਗੇ ਬੈਠੀ, ਸੌਕਸਾਂ ਪਾਈਆਂ, ਇਹਨੂੰ ਠੰਡ ਲੱਗਣ ਡਈ, ਹੁਣ ਇਹ ਨਹਾਤੀ ਆ ਇਹ। ਤੇ ਮੈਂ ਲਸਣ ਭੁੰਨਣ ਡਈ ਆ ਤੇ ਟਾਈਮ ਹੋ ਗਿਆ I think ਕਿੰਨਾ, ਵੇਖ ਕੇ ਦੱਸ ਦਿੰਨੀ ਆ, 6:54 ਮਿੰਟ ਹੋ ਗਏ ਆ, 7 ਹੀ ਵੱਜ ਗਏ ਹਨਾ। ਤੇ ਹਜੇ ਅਸੀਂ ਆਟਾ ਗੁੰਨਣਾ ਵਾ, ਫਿਰ ਅਸੀਂ ਫੁਲਕੇ ਲਾਉਣੇ ਆ ਤੇ ਫਿਰ ਅਸੀਂ ਖਾਣੇ ਆ, ਲਾ ਕੇ ਨਾਲ ਦੀ ਨਾਲ ਖਾਣੇ ਸ਼ੁਰੂ ਕਰ ਦੇਣੇ ਆ ਹਨਾ। ਅਸੀਂ ਇਕੱਠੀਆਂ ਨੇ ਬਹਿ ਕੇ ਖਾ ਲੈਣੇ। ਮੱਖਣੀ ਵੀ ਬਣਾ ਕੇ ਰੱਖ ਲਈ ਆ। ਮੱਖਣੀ ਮੈਂ ਨਾ ਤਾਂ ਉੱਦਾਂ ਵੈਸੇ ਚੱਲ ਭਾਵੇਂ ਕੱਲ੍ਹ ਨੂੰ ਹੀ ਰਿੜਕ ਲੈਂਦੇ, ਥੋੜ੍ਹਾ ਹੀ ਹੈ ਨਾ, ਮੈਂ ਤਾਂ ਰਿੜਕ ਲਿਆ। ਮੈਂ ਕਿਹਾ ਚਲੋ ਸਾਗ ਦੇ ਵਿੱਚ ਨਾ ਮੱਖਣ ਦੇ ਨਾਲ ਹੀ ਟੇਸਟੀ ਲੱਗਦਾ ਵਾ। ਹਾਂ, ਭੁੱਜਣ ਡਿਆ ਆਪਣਾ ਲਸਣ। ਤੇ ਮੈਂ ਨਾ ਇੱਕ ਵਾਰ ਵੈਸੇ ਸਾਰੇ ਨੂੰ ਤੜਕਾ ਲਾ ਲੈਣਾ, ਮੈਂ ਥੋੜ੍ਹਾ ਹੀ ਬਣਾਇਆ ਸੀ। ਆ ਜਿੰਨਾ ਵੀ ਹੈ ਨਾ, ਹਜੇ ਅਸੀਂ ਨਮਕ ਤੱਕ ਨਹੀਂ ਵੇਖਿਆ ਇਹਨੂੰ, ਮਤਲਬ ਅਸੀਂ ਕਿਹੜਾ ਖਾਧਾ ਵਾ ਇਹਦੇ ਵਿੱਚੋਂ, ਪੂਰਾ ਨਹੀਂ ਖਾਧਾ ਹੈਗਾ। ਸਾਰਾ ਤੜਕ ਲੈਣਾ ਇੱਕ ਵਾਰ। ਤੇ ਫਿਰ ਜੇ ਸਵੇਰੇ ਖਾਧਾ ਸਾਗ ਹਨਾ, ਪੱਕਾ ਨਹੀਂ ਪਤਾ ਸੀ ਕਿਉਂਕਿ ਸਾਗ ਇੰਨਾ ਖਾਂਦੇ ਨਹੀਂ, ਘੱਟ ਹੀ ਖਾਂਦੇ ਆ। ਅਸੀਂ ਹੁਣ ਖਾਣਾ ਵਾ, ਜੇ ਅਸੀਂ ਸਵੇਰੇ ਖਾਧਾ ਠੀਕ ਆ, ਜੇ ਅਸੀਂ ਸਵੇਰੇ ਕੁਛ ਹੋਰ ਬਣਾ ਲਿਆ ਫਿਰ ਅਸੀਂ ਕੱਲ੍ਹ ਰਾਤ ਨੂੰ ਖਾਵਾਂਗੇ ਹਨਾ। ਫਿਰ ਅਸੀਂ ਕੱਲ੍ਹ ਰਾਤ ਨੂੰ ਖਾਣਾ, ਉਸ ਤੋਂ ਬਾਅਦ ਨਹੀਂ ਫਿਰ ਅਸੀਂ ਖਾਣਾ। ਫਿਰ ਅਸੀਂ ਮੰਮੀ ਹੁਣਾਂ ਨੂੰ ਜੇ ਬਚ ਗਿਆ ਦੇ ਦੇਣਾ, ਉਹ ਖਾ ਲੈਂਦੇ ਆ। ਫਿਰ ਅਸੀਂ ਕੱਲ੍ਹ ਰਾਤ ਨੂੰ ਫਿਰ ਤੜਕਾ ਲਾ ਲਾਂਗੇ ਹਨਾ। ਹੋ ਸਕਦਾ ਅਸੀਂ ਸਵੇਰੇ ਮਾਰਨਿੰਗ ਦੇ ਟਾਈਮ ਨਾ ਬ੍ਰੇਕਫਾਸਟ ਵਿੱਚ ਕੁਛ ਹੋਰ ਬਣਾ ਲਈਏ। ਤੇ ਆਪਾਂ ਆਹ ਲਸਣ ਜਿੰਨਾ ਚਿਰ ਹੁੰਦਾ ਵਾ ਨਾ, ਲਸਣ ਜਿਹੜਾ ਵਾ ਉਹ ਬਿਲਕੁਲ ਐਨ ਬਰਾਊਨ ਹੋ ਜਾਊਗਾ ਨਾ, ਉਸ ਤੋਂ ਬਾਅਦ ਹੀ ਫਿਰ ਆਪਾਂ ਉਹ ਕਰਨਾ ਵਾ, ਵਿੱਚ ਹੋਰ ਕੁਛ ਪਾਉਣਾ ਵਾ ਇਹਦੇ, ਉੱਦਾਂ ਚਿਰ ਨਹੀਂ। ਲਓ ਜੀ, ਆਹ ਲਸਣ ਵਗੈਰਾ ਸਾਡਾ ਭੁੱਜ ਚੱਲਿਆ ਵਾ ਤੇ ਭੁੱਜ ਹੀ ਗਿਆ ਥੋੜਾ ਜਿਹਾ, ਬਸ ਹੋਰ ਭੁੰਨਣਾ ਵਾ। ਉਸ ਤੋਂ ਬਾਅਦ ਫਿਰ ਮੈਂ ਪਾਉਂਗੀ ਅਦਰਕ ਤੇ ਪਿਆਜ਼। ਤੇ ਚਲੋ ਜੀ, ਵੀਡੀਓ ਦਾ ਮੈਂ ਕਰ ਦਿੰਦੀ ਆ ਇੱਥੇ ਐਂਡ। ਤੜਕਾ ਲਾ ਕੇ ਅਸੀਂ ਖਾ ਲੈਂਦੇ ਆ ਰੋਟੀ ਤੇ ਮਿਲਦੇ ਆ ਨੈਕਸਟ ਵੀਡੀਓ ਵਿੱਚ। ਤੁਸੀਂ ਸਾਡੇ ਚੈਨਲ ਨੂੰ ਪਲੀਜ਼ ਸ਼ੇਅਰ, ਸਬਸਕ੍ਰਾਈਬ ਤੇ ਲਾਈਕ ਕਮੈਂਟ ਕਰਨਾ ਨਾ ਭੁੱਲਿਓ। ਚਲੋ ਜੀ, ਮਿਲਦੇ ਆ ਨੈਕਸਟ ਵੀਡੀਓ ਵਿੱਚ। ਆਪਣਾ ਰੱਖਿਓ ਬਹੁਤ ਸਾਰਾ ਖਿਆਲ, ਤਦ ਤੱਕ ਲਈ ਬਾਏ ਬਾਏ।